ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਆਪਣਾ ਕੰਮ ਆ ਆਪਣੇ ਚੈਨਲ ਤੇ ਜਿਹੜੇ ਵੀ ਬੁੱਲ ਦੀ ਚੰਗਾ ਬੱਚਾ ਆਊਗਾ ਤਾਂ ਉਹੀ ਦਿਖਾਵਾਂਗੇ। ਦੋਸਤੋ, ਇਹ ਜੋ ਤੁਹਾਡੇ ਸਾਹਮਣੇ ਮੱਝ ਦੇਖੋ, ਬਿਲਕੁਲ ਨੋਰਮਲ, ਇੱਕ ਨੋਰਮਲ ਪਰਿਵਾਰ ਦੇ ਵਿੱਚ ਇੱਕ sham Balki bull ਦੀ ਜੋ ਕੱਟੀ ਪੈਦਾ ਹੋਈ ਆ, ਇਹ ਤੁਹਾਨੂੰ ਦਿਖਾ ਰਿਹਾ। ਦੇਖੋ ਜੀ, ਉੱਪਰੋਂ ਵੀ ਗਰੋਥ ਦੇਖੋ ਤੇ ਨੀਚੇ ਦੀ ਵੀ ਗਰੋਥ ਦੇਖ ਸਕਦੇ ਹੋ। ਤੇ ਦੋਸਤੋ, ਆਪਾਂ ਆਪਣੇ ਘਰਾਂ ਵਿੱਚ ਉਹੀ ਬੁੱਲ ਯੂਜ਼ ਕਰੀਏ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਚੰਗੇ ਬੱਚਾ ਹੋਏ ਤਾਂ ਉਹਦਾ ਚੰਗਾ ਦੁੱਧ ਤੇ ਆਏ ਤੇ ਚੰਗਾ ਸੇਲ ਪਰਚੇਜ ਦੇ ਟਾਈਮ ਤੇ ਪ੍ਰੋਫਿਟ ਹੋਵੇ। ਅੱਜ ਆਪਾਂ ਵੀਰ ਨਾਲ ਗੱਲ ਕਰਦੇ ਹਾਂ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਇਹ ਦੱਸੋ ਜੀ, ਤੁਹਾਨੂੰ ਤੁਹਾਡਾ ਮਨ ਖੁਸ਼ ਹੋਇਆ ਜੋ ਬੱਚਾ ਆਇਆ ਇਹ?
ਹਾਂਜੀ ਹਾਂ, ਬਹੁਤ ਸੋਹਣੀ ਕੱਟੀ ਹੈ ਜੀ।
ਹਾਂਜੀ, ਆਪਣਾ
ਇਹ ਤਿੰਨ ਮਹੀਨਿਆਂ ਦੀ ਕੱਟੀ ਹੋ ਗਈ ਜੀ।
ਤੇ ਆਪਣਾ ਨਾਂ ਤੇ ਮੋਬਾਈਲ ਨੰਬਰ ਜ਼ਰੂਰ ਦੱਸੋ ਜੀ।
ਮੇਰਾ ਨਾਮ ਕਾਲਾ ਪੰਡਤ, ਪਿੰਡ ਫਫੜੇ ਭਾਈ ਕੀ, ਜ਼ਿਲ੍ਹਾ ਮਾਨਸਾ, ਪੰਜਾਬ। ਨੰਬਰ ਚੁਰਾਨਵੇਂ ਛੇ ਬਵੰਜਾ ਜੀ ਅਠਾਹਠ ਦੋ ਸੌ ਪੰਜ।
ਤੇ ਇਹ ਦੇਖੋ ਜੀ, ਤੁਸੀਂ ਆਪ ਦੇਖ ਸਕਦੇ ਹੋ, ਇਹ ਤਿੰਨ ਮਹੀਨਿਆਂ ਦੀ ਕੱਟੀ ਦੀ ਗਰੋਥ ਦੇਖ ਸਕਦੇ ਹੋ ਤੇ ਨਾਲ ਹੀ ਤੁਸੀਂ ਆਪਣੀ ਮੱਝ ਵੀ ਦੇਖ ਸਕਦੇ ਹੋ ਜੋ ਕਿ ਬਿਲਕੁਲ ਨੋਰਮਲ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਵੀਰ ਨੂੰ ਕਹਿ ਕੇ ਇਹਦੀ ਜਿਸ ਟਾਈਮ ਸੂਣ ਦੇ ਟਾਈਮ ਤੇ ਹੋਈ ਤਾਂ ਉਹ ਵੀ ਆਪਾਂ ਉਸ ਟਾਈਮ ਵੀ ਮਿਲਕਿੰਗ ਚਵਾਈ ਜ਼ਰੂਰ ਦਿਖਾਵਾਂਗੇ, ਕਿਉਂਕਿ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਅੱਜ ਆਪਣੇ ਕੋਲੇ ਇਹ ਪ੍ਰੂਫ ਤਿਆਰ ਹੋ ਗਿਆ, ਨਾ ਕਿ ਕੱਲ੍ਹ ਨੂੰ ਵੀਰ ਇਹ ਕਹਿ ਸਕਦਾ ਵੀ ਇਹ ਕਿਸੇ ਹੋਰ ਬੁੱਲ ਦੀ ਆ। ਅੱਜ ਜੋ ਵੀ ਰਿਕਾਰਡਿੰਗ ਕਰੀ ਆ ਤਾਂ ਵੀਰ ਆਪਾਂ ਆਪਣੇ ਕੰਮ ਕੈਮਰੇ ਦੇ ਥਰੂ ਜੋ ਵੀਰ ਦੇ ਸ਼ਬਦ ਬੋਲੇ ਗਏ ਨੇ ਉਹ ਆਪਾਂ ਰਿਕਾਰਡ ਕਰ ਲਏ। ਬਾਈ ਜੀ, ਜ਼ਰੂਰ ਦੱਸੋ ਤੁਹਾਡੇ ਮਨ ਨੂੰ ਕਿੰਨੀ ਕੁ ਸੰਤੁਸ਼ਟੀ ਹੋਈ ਹੈ ਜੀ?
ਬਹੁਤ ਖੁਸ਼ ਆਂਗੇ ਬਾਈ ਅਸੀਂ। ਗਾਹਾਂ ਨੂੰ ਵੀ ਮੱਝ ਜਦੋਂ ਦੁਬਾਰੇ ਹੀਟ ਚ ਆਊ ਤਾਂ sham Balki ਦੀ ਅਸੀਂ ਟੀਕਾ ਭਰਾਵਾਂਗੇ। ਤੇ ਬਾਕੀ ਨਾਲੇ ਜਿਹੜਾ ਸਾਨੂੰ ਇਹਦੇ ਪਤਾ ਲੱਗਿਆ sham Balki ਦਾ ਜਿਹੜਾ ਰਿਜ਼ਲਟ ਹੈ ਪਚਾਨਵੇਂ ਪਰਸੈਂਟ ਕੱਟੀਆਂ ਦਾ ਜੀ।
ਤੇ ਇਹ ਵੀਰ ਜੀ, ਤੁਸੀਂ ਸੀਮਨ ਕਦੋਂ ਲਿਆ ਸੀ, ਕਿਤੋਂ ਲਿਆ ਸੀ ਜੀ?
ਇਹ ਸੀਮਨ ਅਸੀਂ ਸਾਨੂੰ ਦੱਸਿਆ ਗੁਰਪਿਆਰ ਸਿੰਘ ਫੌਜੀ ਨੇ ਸੀਗਾ ਜੀ, ਤੇ ਸੀਮਨ ਸਾਡੇ ਸਲੀਮ ਡਾਕਟਰ ਪਿੰਡੋਂ ਹੀ ਆ ਜੀ ਖਾਨ, ਉਹ ਤੋਂ ਭਰਵਾਇਆ ਸੀਗਾ। ਉਹ ਡਾਕਟਰ ਵੀ ਬਹੁਤ ਵਧੀਆ ਬੰਦਾ ਜੀ ਸਲੀਮ, ਤੇ ਗਾਹਾਂ ਜਿਹਦਾ ਹਾਂ ਆਪਣਾ ਜਿਹਦਾ ਬੁਲਾ ਉਹ ਵੀ ਬਹੁਤ ਵਧੀਆ ਬੰਦੇ ਨੇ ਜੀ, ਮਾਲਕ ਆਪ ਫਿਰ ਖੁਦ ਆ ਕੇ ਗਏ ਨੇ ਆਪਣੇ ਘਰ, ਦੇਖ ਕੇ ਗਏ ਨੇ।
ਬਾਈ ਜੀ, ਆਹ ਦੇਖੋ ਜੀ, ਆਪਾਂ ਤੁਹਾਨੂੰ ਇਸ ਟਾਈਮ ਪੂਰੀ ਗਰੋਥ ਦਿਖਾ ਰਿਹਾ ਜੀ, ਬਿਲਕੁਲ ਨੀਚੇ ਦਾ ਨੀਚੇ ਦਾ ਦਿਖਾ ਰਿਹਾ। ਆਹ ਦੇਖੋ ਜੀ, ਹਲੇ ਤਿੰਨ ਮਹੀਨਿਆਂ ਦੀ ਕੱਟੀ ਹੈ ਜੀ। ਅੱਗੇ ਦੇਖੋ ਜੀ, ਜੋ ਵੀ ਬਣੂਗਾ ਤਾਂ ਤੁਹਾਡੇ ਸਾਹਮਣੇ ਇਹਦੀ ਵੀਡੀਓ ਅਸੀਂ ਅਪਲੋਡ ਕਰਦੇ ਰਹਾਂਗੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।